ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਬਾਈ ਕਿਵੇਂ ਚੱਲ ਰਿਹਾ ਕੰਮਕਾਰ ਬੱਕਰੀਆਂ ਦਾ?
ਕੰਮ ਕਾਰ ਵਧੀਆ ਚੱਲ ਰਿਹਾ, ਸੋਹਣਾ ਚੱਲ ਰਿਹਾ, ਵਧੀਆ ਓਕੇ ਸਾਰਾ ਕੁਛ।
ਜੀ ਬਾਈ। ਬਾਈ ਆਪਣੇ ਬਾਰੇ ਦੱਸ ਦਿਓ, ਆਪਣੇ ਫਾਰਮ ਦੀ ਸ਼ੁਰੂਆਤ ਕਿਵੇਂ ਹੋਈ ਸੀ ਤੇ ਲੋਕੇਸ਼ਨ ਆਪਣੀ ਕਿੱਥੇ ਹੈਗੀ ਹੈ ਜੀ?
ਸ਼ੁਰੂਆਤ ਜੀ, ਆਪਣਾ ਨਾਮ ਮੇਰਾ ਸੰਦੀਪ ਸਿੰਘ ਹੈ ਤੇ ਅਸੀਂ ਦੋ ਕਜ਼ਨ ਬ੍ਰਦਰ ਹੈਗੇ, ਇੱਕ ਰਾਜਪ੍ਰੀਤ ਸਿੰਘ ਹੈ ਨਾਮ।
ਜੀ।
ਤੇ ਜਿਹੜਾ ਆਪਾਂ ਸ਼ੁਰੂਆਤ ਆਪਣਾ ਫਾਰਮ ਦੀ ਲੋਕੇਸ਼ਨ ਹੈਗੀ ਇਹ ਪਿੰਡ ਤਾਰੂਆਣਾ, ਮੰਡੀ ਕਾਲਿਆਂ ਵਾਲੀ, ਤੇ ਜ਼ਿਲ੍ਹਾ ਆਪਾਂ ਨੂੰ ਸਰਸਾ ਪੈ ਜਾਂਦਾ ਹਰਿਆਣੇ 'ਚ, ਪੰਜਾਬ ਹਰਿਆਣੇ ਦਾ ਬਾਰਡਰ ਹੀ ਲਾ ਲਓ।
ਜੀ ਜੀ। ਹਾਂਜੀ।
ਤਾਂ ਉੱਥੇ ਆਪਣਾ ਫਾਰਮ ਹੈ। ਤੇ ਅੱਜ ਤੋਂ ਆਪਾਂ ਇਹਦੀ ਟ੍ਰੇਨਿੰਗ ਕੀਤੀ ਸੀਗੀ ਬੱਕਰੀਆਂ ਦੀ C I R G Mathura U P ਤੋਂ, ਤੇ ਉੱਥੇ ਸਾਡੀ ਸੱਤ ਦਿਨ ਟ੍ਰੇਨਿੰਗ ਸੀਗੀ।
ਜੀ।
ਤੇ ਉਹ ਤੋਂ ਬਾਅਦ ਅਸੀਂ ਇਸ ਕੰਮ ਨੂੰ ਸ਼ੁਰੂ ਕੀਤਾ ਸੀਗਾ ਅੱਜ ਤੋਂ ਅੱਠ ਸਾਲ ਪਹਿਲਾਂ।
ਜੀ
ਸਾਨੂੰ ਕਹਿੰਦੇ ਕਿੱਤੇ ਦੇ ਵਿੱਚ ਅੱਠ ਸਾਲ ਹੋ ਗਏ ਸੀ ਬੀਟਲ ਬੱਕਰੀ ਤੇ ਆਪਣਾ ਕੰਮ ਕਰਦੇ ਸਾਰਾ, ਤੇ ਉਸ ਤੋਂ ਆਪਾਂ ਸ਼ੁਰੂਆਤ ਕੀਤੀ ਸੀਗੀ ਸ਼ੁਰੂ ਦੇ ਵਿੱਚ।
ਜੀ ਬਾਈ।
ਹਾਂਜੀ ਹਾਂ,
ਬਾਈ ਜੀ ਲਗਨ ਕਿੱਥੋਂ ਲੱਗੀ ਸੀ bakri palan ਦੇ ਕਿੱਤੇ ਜਾਣ ਦੀ? ਕਿਉਂਕਿ ਜਦੋਂ ਤੁਸੀਂ ਆਏ ਸੀ ਉਦੋਂ ਪੰਜਾਬ ਦੇ ਵਿੱਚ ਵੀ ਬਹੁਤ ਘੱਟ ਸੀਗਾ, ਜਿਵੇਂ ਅੱਜ ਲੈਵਲ ਤੇ ਆ ਕੰਮ ਹਨਾ।
ਹਾਂ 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 ਬਿਲਕੁਲ, ਕਿਉਂਕਿ ਪੰਜਾਬ ਵਿੱਚ ਉਸ ਟਾਈਮ ਤੇ ਜਿਹੜੇ ਆਪਣੇ ਵੀਰ ਬਾਹਰ ਚਲਾਉਂਦੇ ਆ ਬੱਕਰੀਆਂ ਨੂੰ, ਠੀਕ ਹੈ, ਤਾਂ ਉਹਨਾਂ ਕੋਲ ਹੀ ਬੱਕਰੀਆਂ ਜ਼ਿਆਦਾਤਰ ਹੁੰਦੀਆਂ ਸੀਗੀਆਂ।
ਹਾਂਜੀ
ਜਿਹੜਾ ਵੱਡੇ ਲੈਵਲ ਤੇ ਫਾਰਮ ਸੀਗੇ ਲੋਕਾਂ ਨੇ ਕੀਤੇ ਹੋਏ, ਤਾਂ ਉਹ ਕੋਈ ਵੀ ਫਾਰਮ ਉਹਦੇ ਉਸ ਟਾਈਮ ਦੇ ਵਿੱਚ ਬੱਕਰੀਆਂ ਦਾ ਨਹੀਂ ਸੀਗਾ ਪੰਜਾਬ ਦੇ ਵਿੱਚ ਦੇਖੀਏ ਤਾਂ ਆਪਾਂ, ਨਾ ਹਰਿਆਣੇ ਦੇ ਵਿੱਚ ਨਾ ਪੰਜਾਬ ਦੇ ਵਿੱਚ।
ਜੀ।
ਤਾਂ ਲਗਨ ਦਾ ਸਿਸਟਮ ਇਹ ਸੀਗਾ ਕਿ ਅਸੀਂ ਪੜ੍ਹ ਲਿਖ ਕੇ ਥੋੜ੍ਹਾ ਜਿਹਾ ਵਿਹਲੇ ਸੀਗੇ, ਫ੍ਰੀ ਸੀ, ਕੰਮ ਹੈ ਨਹੀਂ ਸੀਗਾ ਕੋਈ ਵੀ ਕਰਨ ਨੂੰ, ਹੈ ਨਾ।
ਹੂੰ।
ਤਾਂ ਕੰਮ ਦੀ ਤਲਾਸ਼ ਦੇ ਵਿੱਚ ਹਰੇਕ ਬੰਦਾ ਹੁੰਦਾ ਕਿ ਕੰਮ ਕੀਤਾ ਜਾਵੇ। ਤਾਂ ਫਿਰ ਸਾਡੇ ਕੋਈ ਡਾਕਟਰ ਸੀ ਵੈਟਰਨਰੀ, ਸਾਨੂੰ ਉਹਨੇ ਰਾਏ ਦਿੱਤੀ ਸੀਗੀ ਇੱਕ ਵੀ, ਕਹਿੰਦੇ ਵੀ ਤੁਸੀਂ ਆਸ ਤਰੀਕੇ ਨਾਲ bakri palan ਦਾ ਕੰਮ ਕਰੋ।
ਜੀ। ਹੂੰ।
ਤਾਂ ਅਸੀਂ ਉਹ ਸਰਚ ਕਰਨੀ ਸ਼ੁਰੂ ਕੀਤੀ ਤਾਂ C I R G Mathura ਦਾ ਰੈਫਰੈਂਸ ਕਿਆ ਨਿਕਲ ਕੇ ਆ ਗਿਆ, ਤੇ ਉੱਥੋਂ ਅਸੀਂ ਫਿਰ ਪ੍ਰੋਪਰ ਟ੍ਰੇਨਿੰਗ ਕੀਤੀ ਕੰਮ ਦੀ।
ਜੀ। ਹੂੰ।
ਚਲੋ ਅਸੀਂ ਕਿਹਾ ਸਿੱਖ ਹੁਣ ਇੱਕ ਵਾਰ ਟ੍ਰੇਨਿੰਗ ਲਿਆਉਣਾ ਜਾਂ ਕਰਨਾ ਨਾ ਕਰਨਾ ਬਾਅਦ ਦਾ ਕੰਮ ਹੈ।
ਜੀ।
ਤਾਂ ਉਹ ਟ੍ਰੇਨਿੰਗ ਕੀ ਇਹੀ ਸਾਇੰਟੀਫਿਕ ਤਰੀਕੇ ਟ੍ਰੇਨਿੰਗ ਸੀਗੀ ਜੀ, ਸਾਡੇ ਕੀ ਬੜੇ ਵਧੀਆ ਤਰੀਕੇ ਨਾਲ ਵਿਜ਼ਨ ਕਲੀਅਰ ਹੋਏ ਕਿ ਅਗਰ ਲੌਂਗ ਟਾਈਮ ਇਹਦੇ ਵਿੱਚ ਚੱਲਾਂਗੇ ਆਪਾਂ ਤਾਂ ਇਹਦੇ ਵਿੱਚੋਂ ਬਹੁਤ ਕੁਛ ਇਹੋ ਜਿਹਾ ਹੈਗਾ ਅਚੀਵ ਕਰਨ ਵਾਲਾ ਜਿਹੜਾ ਆਪਾਂ ਕਰ ਸਕਦੇ ਹਾਂ।
ਹੂੰ। ਜੀ।
ਕਿਉਂਕਿ goat farming ਇੱਕ ਪਹਿਲਾਂ ਕਹਿੰਦੇ ਸੀ ਲੋਕ ਕਿ ਅਨਪੜ੍ਹਾਂ ਦਾ ਕਿੱਤਾ ਜਾਂ ਐਂ ਹੈ ਨਾ, ਇਹ ਨਹੀਂ ਹੁੰਦਾ ਇਸ ਤਰੀਕੇ ਨਾਲ, ਇਹਨੂੰ ਗਰੀਬ ਲੋਕ ਕਰਦੇ ਜਾਂ ਐਂ ਕਰਦੇ ਆ। ਪਰ ਇਹ ਇੱਕ ਅਗਰ ਅੱਜ ਦੇ ਟਾਈਮ 'ਚ ਆਪਾਂ ਦੇਖੀਏ ਤਾਂ ਸਰਕਾਰ ਵੀ ਜਿਵੇਂ ਕਿੰਨੀਆਂ ਸਾਰੀਆਂ ਸਕੀਮਾਂ ਇਹਤੇ ਦੇ ਰਹੀ ਹੈ, ਕਿਉਂਕਿ ਪਸ਼ੂ ਪਾਲਣ ਨੂੰ ਵੀ ਉੱਪਰ ਚੱਕਿਆ ਜਾ ਰਿਹਾ, ਠੀਕ ਹੈ। ਤਾਂ ਉਸ ਤਰੀਕੇ ਨਾਲ ਅਗਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਵੱਡਾ ਪ੍ਰੋਫਿਟ ਪ੍ਰੋਫਿਟ ਹੈ ਅਗਰ ਇਹਨੂੰ ਆਪਾਂ ਕਮਰਸ਼ੀਅਲ ਲੈਵਲ ਦੇ ਉੱਪਰ ਰਹਿ ਕੇ ਕਰਾਂਗੇ ਤਾਂ ਉਸ ਤਰੀਕੇ ਨਾਲ ਪ੍ਰੋਫਿਟ ਹੈਗਾ।
ਜੀ। ਹੂੰ। ਜੀ ਜੀ ਬਾਈ। ਬਾਈ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਨਾ, ਉਸ ਤੋਂ ਬਾਅਦ ਇਹ ਕਿੱਤੇ ਦੇ ਵਿੱਚ ਇੱਕਦਮ ਉਛਾਲ ਆਇਆ ਸੀ।
ਹਾਂਜੀ ਹਾਂ,
ਆਪਾਂ ਦੇਖਿਆ ਪੰਜਾਬ ਦੇ ਵਿੱਚ ਬੜੇ ਵੱਡੇ ਵੱਡੇ ਫਾਰਮ ਬਣੇ, ਮੰਡੀਆਂ ਦੇ ਵਿੱਚ ਵੀ ਪੂਰੀਆਂ ਰੌਣਕਾਂ ਲੱਗੀਆਂ ਹਨਾ।
ਹੂੰ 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 ਹੂੰ
ਫੇਰ ਜਾ ਕੇ ਇੱਕਦਮ ਕਿੱਤੇ 'ਚ ਗਿਰਾਵਟ ਵੀ ਆਈ, ਲੋਕਾਂ ਨੇ ਬੜੀਆਂ ਵੀਡੀਓ ਵੀ ਪਾਈਆਂ। ਅੱਜ ਕੱਲ ਵੀ ਬੜੇ ਲੋਕ ਕਮੈਂਟ ਕਰਦੇ ਨੇ ਕਿ ਇਸ ਕਿੱਤੇ ਦੇ ਵਿੱਚ ਕੋਈ ਵੱਡੀ ਕਮਾਈ ਹੈ ਨਹੀਂ ਗੀ, ਦੇਖਾ ਦੇਖੀ ਦੇ ਵਿੱਚ ਨਾ ਫਸੋ। ਕੀ ਕਾਰਨ ਹੈਗਾ ਕਿ ਇੱਕ ਬੰਦਾ ਪੂਰਾ ਕਾਮਯਾਬ ਹੋ ਚੁੱਕਿਆ, ਦੂਜਾ ਬੰਦਾ ਬਿਲਕੁਲ ਹੀ ਕਹਿ ਰਿਹਾ ਵੀ ਇਹ ਕਿੱਤੇ ਦੇ ਵਿੱਚ ਜ਼ੀਰੋ ਪ੍ਰੋਫਿਟ ਹੈ?
ਦੇਖੋ ਕਿੱਤੇ ਦਾ ਆਪਾਂ ਐਂ ਤੁਰੇ ਕਿੱਤੇ ਦਾ ਸਿਸਟਮ ਇਹ ਹੁੰਦਾ ਜਿਵੇਂ ਜੀ ਕਿ ਦੇਖੋ ਕਿੱਤਾ ਵੀ ਅਸੀਂ ਜਿਵੇਂ ਅੱਠ ਸਾਲਾਂ ਦੇ ਵਿੱਚ ਇਸ ਕੰਮ ਦੇ ਵਿੱਚ ਆਏ ਆ, ਤਾਂ ਅਸੀਂ ਬਹੁਤ ਸਾਰੇ ਉਤਰਾਅ ਚੜ੍ਹਾਅ ਇਹਦੇ ਵਿੱਚ ਅਸੀਂ ਦੇਖੇ ਆ ਕਿ ਅਸੀਂ ਇਹ ਨਹੀਂ ਕਹਿੰਦੇ ਅਸੀਂ ਨਹੀਂ ਦੇਖੇ।
ਹਾਂਜੀ ਹਾਂਜੀ। ਹਾਂਜੀ, ਜੀ,
ਸਾਡਾ ਕੰਮ ਲਾਸ ਦੇ ਵਿੱਚ ਵੀ ਗਿਆ, ਸ਼ੁਰੂ 'ਚ ਨੁਕਸਾਨ ਬਹੁਤ ਹੋਇਆ ਬੱਕਰੀਆਂ ਦਾ, ਕਿਉਂਕਿ ਸਿੱਖੇ ਨਹੀਂ ਸੀਗੇ, ਪ੍ਰੈਕਟੀਕਲ ਨਹੀਂ ਸੀਗਾ, ਤੇ ਬਹੁਤ ਸਾਰੇ ਜਾਨਵਰ ਵੀ ਮਰੇ, ਠੀਕ ਹੈ, ਜਿਹਦੇ ਨਾਲ ਕੀ ਆ ਸ਼ੁਰੂ 'ਚ ਇੱਕ ਵਾਰ ਡੀਮੋਟੀਵੇਟ ਵੀ ਥੋੜ੍ਹਾ ਜਿਹਾ ਹੋਏ, ਪਰ ਉਸ ਨੂੰ ਅਸੀਂ ਇਹ ਲੈ ਕੇ ਚੱਲੇ ਕਿ ਤੋਂ ਸਿੱਖ ਕੇ ਆਪਾਂ ਇਹਨੂੰ ਅੱਗੇ ਕਰਨਾ, ਨਾ ਕਿ ਬੰਦ ਕਰਨਾ।
ਹਾਂਜੀ, ਜੀ, ਹੂੰ।
ਹੁਣ ਆਪਾਂ ਦੇਖੀਏ ਕਿ ਜਿੰਨੇ ਸਾਰੇ ਫਾਰਮ ਪੰਜਾਬ, ਹਰਿਆਣਾ, ਸਾਰੇ ਆਲ ਓਵਰ ਇੰਡੀਆ 'ਚ ਖੁੱਲ੍ਹ ਰਹੇ ਆ, ਤਾਂ ਉਦੋਂ ਕਈ ਜ਼ਿਆਦਾ ਫਾਰਮ ਲੋਕਾਂ ਦੇ ਬੰਦ ਵੀ ਹੋ ਰਹੇ ਆ।
ਹੂੰ, ਬਿਲਕੁਲ ਬਾਈ।
ਬੰਦ ਹੋਣ ਦਾ ਕਾਰਨ ਕੀ ਹੈ ਕਿ ਲੋਕ ਸਿਰਫ ਕੀ ਆਪਾਂ ਰੀਸੋ ਰੀਸ ਕਿਸੇ ਕੰਮ ਨੂੰ ਦੇਖ ਕੇ ਆਪਾਂ ਉਹਨੂੰ ਕਰ ਲੈਂਦੇ ਆ, ਲੇਕਿਨ ਐਕਚੁਅਲ ਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਆਪਾਂ ਇਹ 'ਚੋਂ ਪ੍ਰੋਫਿਟ ਕਿੱਥੋਂ ਕੱਢਣਾ, ਆਪਾਂ ਆਪਦੇ ਜਾਨਵਰ ਨੂੰ ਸੇਲ ਕਿੱਥੇ ਕਰਨਾ, ਕਿਹੜੀ ਨਸਲ 'ਤੇ ਕੰਮ ਸ਼ੁਰੂ ਕਰਨਾ, ਇਹਨੂੰ ਆਪਾਂ ਘਰੇ ਰੱਖ ਕੇ ਪਾਲਾਂਗੇ ਆਪਣਾ ਕਿੰਨਾ ਖਰਚਾ ਆਊਗਾ, ਜਾਂ ਬਾਹਰ ਚਰਾਉਣ 'ਤੇ ਰੱਖਾਂਗੇ ਤਾਂ ਕਿੰਨਾ ਖਰਚਾ ਆਉਣਾ, ਕਿਉਂਕਿ ਇਹ ਚੀਜ਼ਾਂ ਕੋਈ ਬੰਦਾ ਨੋਟ ਨਹੀਂ ਕਰਦਾ।
ਹੂੰ। ਜੀ ਜੀ।
ਅਗਰ ਮੰਨ ਕੇ ਚੱਲੋ ਹਾਂ ਕਿਸੇ ਬੰਦੇ ਕੋਲੇ ਪੰਜ ਸੱਤ ਦਸ ਵੀਹ ਜਾਨਵਰ ਹੈਗੇ ਨੇ, ਤਾਂ ਉਸ ਚੀਜ਼ ਨੂੰ ਫੇ ਉਹਨੂੰ ਫੀਲ ਨਹੀਂ ਹੁੰਦਾ, ਕਿਉਂਕਿ ਆਪਣੇ ਘਰ ਕੀ ਆਪਾਂ ਜ਼ਿਮੀਂਦਾਰ ਦੇ ਵਿੱਚ ਰਹਿੰਦੇ ਹਾਂ, ਖੇਤੀਬਾੜੀ ਕਰਦੇ ਹਾਂ, ਹਨਾ, ਤਾਂ ਨੋਰਮਲ ਆਪਾਂ ਮੱਝਾਂ ਗਾਂ ਵੀ ਪੰਜ ਸੱਤ ਘਰ ਦੇ ਵਿੱਚ ਰੱਖਦੇ ਹੀ ਹਾਂ, ਤਾਂ ਹੁਣ ਬੱਕਰੀਆਂ ਉਹਦੇ ਥਾਂ ਡਬਲ ਰਹਿ ਜਾਂਦੀਆਂ ਨੇ, ਤਾਂ ਆਪਾਂ ਨੂੰ ਇਨਕਮ ਦਾ ਉਹਦਾ ਖਰਚਾ ਕਿੰਨਾ ਹੋ ਰਿਹਾ, ਆਪਾਂ ਘਰੋਂ ਉਹਨੂੰ ਕੀ ਖਵਾ ਰਹੇ ਆਪਾਂ ਨਹੀਂ ਪਤਾ ਲੱਗਦਾ ਆਪਾਂ ਨੂੰ।
ਹੂੰ ਜੀ। ਜੀ।
ਲੇਕਿਨ ਜਦੋਂ ਆਪਣਾ ਫਾਰਮ ਸੌ ਪਲੱਸ ਬੱਕਰੀ ਦਾ ਹੁੰਦਾ ਗਾ, ਤਾਂ ਉਸ ਤੋਂ ਬਾਅਦ ਆਪਾਂ ਨੂੰ ਖਰਚਾ ਫੀਲ ਹੋਣ ਲੱਗਦਾ ਕਿ ਬੱਕਰੀ ਤੇ ਐਕਚੁਅਲ ਦੇ ਵਿੱਚ ਖਰਚਾ ਕਿੰਨਾ ਆਉਂਦਾ ਘਰੇ ਰੱਖ ਕੇ ਪਾਲਣ ਦਾ।
ਹੂੰ।
ਤਾਂ ਇਹ ਕੈਲਕੂਲੇਸ਼ਨ ਜਿਨ੍ਹਾਂ ਕੋਲ ਨਹੀਂ ਹੁੰਦੀਆਂ ਤਾਂ ਉਹ ਕੀ ਫਿਰ ਫਾਰਮ ਨੂੰ ਬਾਅਦ ਦੇ ਵਿੱਚ ਕੀ ਹੈ ਕਹਿੰਦੇ ਵੀ ਇਹ ਕੰਮ ਮਾੜਾ, ਤਾਂ ਆਪਾਂ ਫਾਰਮ ਨੂੰ ਬੰਦ ਕਰ ਦਿੰਦੇ, ਕਿਉਂਕਿ ਖਰਚਾ ਪੂਰਾ ਨਹੀਂ ਇਹ ਕਹਿ ਸਕਦੇ ਜੀ ਆਪਾਂ, ਕਿਉਂਕਿ ਉਹ ਪਹਿਲਾਂ ਤੋਂ ਪ੍ਰਿਪੇਅਰ ਨਹੀਂ ਹੁੰਦੇ।
ਖਰਚਾ ਨਹੀਂ ਪੂਰਾ ਆਉਂਦਾ, ਹਨਾ ਜੀ। ਜੀ।
ਅਗਰ ਆਪਾਂ ਕੰਮ ਕਰਨ ਤੋਂ ਪਹਿਲਾਂ ਹੀ ਇਹਦੇ ਬਾਰੇ ਸੋਚ ਕੇ ਕੈਲਕੂਲੇਸ਼ਨ ਪ੍ਰੋਪਰ ਕੀਤੀ ਹੋਊਗੀ ਵੀ ਮੇਰਾ ਇੰਨਾ ਖਰਚਾ ਆਉਣਾ, ਤਾਂ ਆਪਾਂ ਉਹਦਾ ਮਾਈਂਡ ਉੱਥੇ ਆਪਣਾ ਸੈੱਟ ਹੋਊਗਾ।
ਜੀ।
ਤਾਂ ਕਈ ਵਾਰੀ ਹੋ ਸਕਦਾ ਖਰਚਾ ਵੱਧ ਜਾਂਦਾ, ਆਪਣਾ ਪ੍ਰੋਫਿਟ ਵੀ ਘੱਟ ਜਾਂਦਾ, ਕਈ ਵਾਰੀ ਪ੍ਰੋਫਿਟ ਵੱਧ ਜਾਂਦਾ, ਖਰਚਾ ਥੋੜ੍ਹਾ ਘੱਟ ਹੋ ਜਾਂਦਾ। ਪਰ bakri palan ਦੇ ਵਿੱਚ ਜੇਕਰ ਆਪਾਂ ਸਹੀ ਤਰੀਕੇ ਨਾਲ ਵੈਲ ਮੇਨਟੇਨ ਤਰੀਕੇ ਨਾਲ ਕਰਕੇ ਚੱਲਾਂਗੇ, ਤਾਂ ਇਹਦੇ ਵਿੱਚ ਕੀ ਆਪਣਾ ਕੀ ਆ ਸਿਸਟਮ ਸਾਰਾ ਇਹ ਆਪਦਾ ਬਚਾ ਕੇ ਦਿੰਦੀਆਂ ਆਪਾਂ ਨੂੰ, ਨਾ ਕਿ ਉਹਦੇ ਕੋਲ ਲੈ ਕੇ ਜਾਂਦੀਆਂ।
ਹੂੰ ਜੀ ਜੀ ਬਾਈ, ਬਹੁਤ ਬੰਦਿਆਂ ਨੂੰ ਬਾਈ ਜਦੋਂ ਬੀਟਲ ਦੇ ਵਿੱਚ ਲਾਸ ਹੋਇਆ ਤਾਂ ਕੁਝ ਬਰਬਰੀ ਵੱਲ ਮੂਵ ਹੋਣ ਲੱਗ ਗਏ, ਬਰਬਰੀ ਤੋਂ ਫੇਲ ਹੋ ਗਏ ਭੇਡਾਂ ਵੱਲ ਮੂਵ ਹੋਣ ਲੱਗ ਗਏ।
ਹੂੰ ਹੂੰ ਹੂੰ
ਕੀ ਨਸਲਾਂ ਬਦਲਣ ਨਾਲ ਬੰਦਾ ਕਾਮਯਾਬ ਹੋ ਸਕਦਾ? ਕਿੰਨਾ ਕੁ ਫਰਕ ਹੈਗਾ ਦੂਜੀਆਂ ਨਸਲਾਂ ਦੇ ਮੁਕਾਬਲੇ ਬੀਟਲ ਦੇ ਖਰਚੇ ਦਾ ਜਾਂ ਭੇਡ ਦਾ ਆਪਾਂ ਕਹਿ ਸਕਦੇ ਹਾਂ?
ਦੇਖੋ ਜੀ, ਮੈਂ ਉਹੀ ਗੱਲ ਕਰਕੇ ਹਟਿਆ ਕਿ ਆਪਣੇ ਲੋਕਾਂ ਦੇ ਵਿੱਚ ਕੀ ਸਿਸਟਮ ਹੈ ਕਿ ਆਪਾਂ ਸਿਰਫ ਇਕੱਲੀਆਂ ਯੂਟਿਊਬ ਤੇ ਵੀਡੀਓ ਦੇਖ ਕੇ ਮੋਟੀਵੇਟ ਹੋਣ ਜਾਣਦੇ ਹਾਂ, ਉਸ ਤੋਂ ਇਲਾਵਾ ਆਪਣੇ ਕੋਲੇ ਕੋਈ ਜਾਣਕਾਰੀ ਨਹੀਂ ਹੁੰਦੀ।
ਜੀ।
ਅਗਰ ਕਿਸੇ ਬੰਦੇ ਨੇ ਮੈਂ ਚਾਰ ਗੱਪ ਮਾਰ ਕੇ ਇੱਥੇ ਕਹਿ ਤਾ ਕਿ ਹਾਂਜੀ ਭੇਡ ਪਾਲਣ ਕਰੋ ਜੀ, ਉਹ 'ਚ ਇੰਨੀ ਕਮਾਈ ਹੈ, ਲੱਖਾਂ ਦੀ ਕਮਾਈ ਹੈ, ਮੈਂ ਬਾਹਰੋਂ ਭੇਡ ਲਿਆਂਦੀ ਹੈ, ਇੰਨੇ ਦੀ ਵਿਕਦੀ ਹੈ, ਐਂ ਵਿਕਦੀ ਹੈ, ਹਨਾ, ਤਾਂ ਲੋਕ ਆਖਣਗੇ ਇਹ 'ਚ ਕਮਾਈ ਹੈ।
ਹੂੰ ਜੀ, ਹੂੰ।
ਜੇ ਮੈਂ ਕਹਿੰਦਾ ਬੀਟਲ ਨਾਲੋਂ ਬਰਬਰੀ ਦੇ ਖਰਚਾ ਘੱਟ ਆਉਂਦਾ, ਤਾਂ ਉਹ 'ਚ ਆਖਣਗੇ ਉਹ 'ਚ ਕਮਾਈ ਹੈ।
ਹਾਂਜੀ,
ਹੁਣ ਫਰਕ ਕਿਤੇ ਨਹੀਂ ਹੈਗਾ, ਫਰਕ ਕੀ ਇੱਕ ਸੋਚ ਦੇ ਵਿੱਚ ਆ ਸਿਰਫ।
ਹੂੰ।
ਹੁਣ ਦੇਖੋ ਬੀਟਲ ਹੈ, ਹੁਣ ਆਪਾਂ ਨੂੰ ਅਸੀਂ ਇਹਨੂੰ ਅੱਠ ਸਾਲ ਤੋਂ ਕਰ ਰਹੇ ਹਾਂ, ਅਸੀਂ ਹੋਰ ਕਿਸੇ ਬਰੀਡ ਉੱਪਰ ਕਦੇ ਦੇਖਿਆ ਵੀ ਨਹੀਂ ਗਾ, ਅਸੀਂ ਕਰ ਰਹੇ ਹਾਂ ਕਿਉਂਕਿ ਸਾਨੂੰ ਪਤਾ ਵੀ ਕਿੱਥੋਂ ਪ੍ਰੋਫਿਟ ਨਿਕਲਣਾ, ਕੀ ਸਿਸਟਮ ਹੈ ਇਹਦਾ, ਹਨਾ।
ਜੀ, ਹਾਂਜੀ,
ਕਿਉਂਕਿ ਜਿਹੋ ਜਿਹੀ ਮਹਿੰਗੀ ਬਰੀਡ ਆ ਉਹਦਾ ਬੱਚਾ ਵੀ ਉਹੋ ਜਿਹਾ ਮਹਿੰਗਾ ਸੇਲ ਹੋਊਗਾ।
ਜੀ।
ਹੁਣ ਬਰਬਰੀ ਇੱਕ ਛੋਟੀ ਬੱਕਰੀ ਆਉਂਦੀ ਹੈ, ਸਟਾਲ ਫੀਡਿੰਗ ਵਾਲੀ ਬੱਕਰੀ, ਘਰੇ ਰੱਖ ਕੇ ਪਾਲ ਸਕਦੇ ਹਾਂ, ਠੀਕ ਹੈ। ਭੇਡ ਆਪਣੀ ਜਗ੍ਹਾ ਗਈ, ਠੀਕ ਹੈ।
ਹੂੰ
ਪਰ ਇਹ ਨਹੀਂ ਹੈਗਾ ਕਿ ਅੱਜ ਅਸੀਂ ਬੱਕਰੀਆਂ ਕਰ ਰਹੇ ਹਾਂ, ਆਪਾਂ ਨੂੰ ਕਿਸੇ ਨੇ ਯੂਟਿਊਬ ਦੇ ਉੱਪਰ ਕਹਿ ਤਾ ਕਿਸੇ ਨੇ ਜਾਂ ਆਪਣੇ ਫਾਰਮ ਦੇ ਇੱਕ ਬੰਦਾ ਗਾਈਡ ਕਰ, ਤੁਸੀਂ ਇਹਨੂੰ ਛੱਡੋ ਜੀ ਭੇਡਾਂ ਪਾਲ ਲਓ, ਤਾਂ ਉਹ ਚੀਜ਼ ਗਲਤ ਹੋ ਜਾਂਦੀ, ਕਿਉਂਕਿ ਜਿਹੜੇ ਕੰਮ ਦਾ ਤੁਹਾਡਾ ਫਲੋ ਬਣਿਆ, ਸਾਡਾ ਸਿਸਟਮ ਬਣਿਆ ਹੋਇਆ ਤੁਹਾਡਾ, ਤੁਸੀਂ ਉਸ ਤੇ ਕੰਮ ਕਰੋਗੇ ਤਾਂ ਹੋ ਸਕਦਾ ਤੁਹਾਨੂੰ ਇੱਕ ਅੱਧਾ ਸਾਲ ਤੁਸੀਂ ਲੇਟ ਹੋ ਜਾਓ, ਪਰ ਤੁਹਾਨੂੰ ਅੱਗੇ ਜਾ ਕੇ ਉਹ 'ਚ ਪ੍ਰੋਫਿਟ ਮਿਲਣਾ ਜ਼ਰੂਰ ਸ਼ੁਰੂ ਹੋਊਗਾ, ਇੰਨੇ ਦਾ ਨਹੀਂ ਹੁੰਦਾ।
ਹੂੰ। ਜੀ ਬਾਈ।
ਇਹ ਸਾਡੇ ਪ੍ਰੈਕਟੀਕਲ ਤਜਰਬੇ, ਅਸੀਂ ਅੱਠ ਸਾਲਾਂ 'ਚ ਇਹ ਚੀਜ਼ ਸਿੱਖੀ ਹੋਈ ਹੈ, ਸਾਰਾ ਕੁਝ ਕੀਤਾ ਹੋਇਆ।
ਜੀ, ਜਿੱਦਾਂ ਤੁਸੀਂ ਫਾਰਮਿੰਗ ਕਰ ਰਹੇ ਹੋ ਹਨਾ ਜੀ, goat farming ਵਧੀਆ ਤਰੀਕੇ ਦੇ ਨਾਲ, ਸਟਾਲ ਫੀਡਿੰਗ ਵੀ ਦਿੰਦੇ ਹੋ, ਬਾਹਰ ਵੀ ਲੈ ਕੇ ਆਉਂਦੇ ਹੋ, ਤੇ ਆਪਣਾ ਮਾਰਕੀਟਿੰਗ ਦਾ ਬਾਈ ਕੀ ਸਿਸਟਮ ਹੁੰਦਾ, ਇਹਨਾਂ ਚੋਂ ਕਮਾਈ ਕਿਵੇਂ ਲੈਂਦੇ ਹੋ, ਬੱਚੇ ਸੇਲ ਕਰਦੇ ਹੋ, ਬੱਕਰੀਆਂ ਜਾਂ ਉਹ ਵੀ ਥੋੜਾ ਸਾਨੂੰ ਦੱਸਿਓ ਜੀ।
ਹਾਂਜੀ ਹਾਂ। ਦੇਖੋ ਜੀ, ਮਾਰਕੀਟਿੰਗ ਦਾ ਸਿਸਟਮ ਇਹ ਹੁੰਦਾ ਕਿ ਦੇਖੋ ਜਿਵੇਂ ਸਾਡਾ ਫਾਰਮ ਹੈ, ਸਾਨੂੰ ਅੱਠ ਸਾਲ ਉਹ ਕੰਮ ਦੇ ਵਿੱਚ ਹੋ ਗਏ ਹਨਾ, ਤਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖੀਆਂ, ਸਾਡੇ ਕੋਲੇ ਬਹੁਤ ਸਾਰੀਆਂ ਡੀਲਾਂ ਵੀ ਆਈਆਂ, ਸਾਡੇ ਕੋਲੇ ਵਪਾਰੀ ਵੀ ਆਉਂਦੇ ਆ ਬੱਕਰੀਆਂ, ਠੀਕ ਹੈ, ਆਲ ਓਵਰ ਇੰਡੀਆ ਅਸੀਂ ਬੱਕਰੀਆਂ ਭੇਜਦੇ ਵੀ ਹਾਂ, ਅਸੀਂ ਟਰੇਡਿੰਗ ਦਾ ਕੰਮ ਵੀ ਕਰਦੇ ਹਾਂ, ਬਾਹਰੋਂ ਬੱਕਰੀ ਖਰੀਦ ਕੇ ਫਾਰਮਰ ਨੂੰ ਦਿੰਦੇ ਹਾਂ, ਹੋਰ ਲੋਕਾਂ ਨੂੰ ਵੀ ਦਿੰਦੇ ਹਾਂ, ਠੀਕ ਹੈ, ਪਰ ਉਹ ਸਾਡੀ ਪ੍ਰੋਪਰ ਹਰ ਚੀਜ਼ ਦੀ ਜ਼ਿੰਮੇਵਾਰੀ ਹੁੰਦੀ ਆ।
ਜੀ। ਹੂੰ। ਜੀ। ਹੂੰ।
ਅਸੀਂ ਫਾਰਮ ਦੀ ਵੀਡੀਓ ਕੁਛ ਬੱਚੇ ਆਪਦੇ ਵੀ ਸੇਲ ਕਰਦੇ ਹਾਂ ਲੋਕਾਂ ਨੂੰ, ਵਿੱਚੋਂ ਬੱਕਰੀਆਂ ਕੋਈ ਸੇਲ ਕਰਦੇ ਉਹ ਵੀ ਕਰ ਦਿੰਦੇ ਹਾਂ, ਤੇ ਪ੍ਰੋਫਿਟ ਹਰ ਇੱਕ ਤਰਫ ਚਾਰੇ ਪਾਸੇ ਆਉਂਦਾ ਗਾ, ਕੋਈ ਵੱਡੀ ਗੱਲ ਨਹੀਂ।
ਜੀ। ਜਿਹੜੇ ਵੀ ਤਰੀਕੇ ਨਾਲ ਠੀਕ ਲੱਗਦਾ ਤੁਸੀਂ ਮਾਰਕੀਟਿੰਗ ਕਰਦੇ ਹੋ।
ਹਾਂ, ਉਹ ਉਸ ਤਰੀਕੇ ਨਾਲ ਕਰਦੇ ਹਾਂ ਜੀ ਬਿਲਕੁਲ, ਕਿਉਂਕਿ ਸਾਡਾ ਸੋਸ਼ਲ ਮੀਡੀਆ ਚੈਨਲ ਸਾਰਾ ਆਪਦਾ ਜੀ, ਕਿਉਂਕਿ ਦੇਖੋ ਹਰ ਚੀਜ਼ ਬੰਦੇ ਕੋਲ ਦਿੱਤੀ ਹੈ ਪਰਮਾਤਮਾ ਨੇ, ਆਪਾਂ ਬੋਲ ਸਕਦੇ ਹਾਂ, ਆਪਾਂ ਆਪਦੇ ਕੰਮ ਦੀ ਮਸ਼ਹੂਰੀ ਆਪਦੇ ਮੂੰਹ ਨਾਲ ਕਰ ਸਕਦੇ ਹਾਂ, ਇਹ 'ਚ ਕੋਈ ਉਹ 'ਚ ਸ਼ਰਮ ਨਹੀਂ ਹੁੰਦੀ ਵੀ ਕੋਈ ਵੀ ਧੰਦਾ ਆਪਦੇ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਸ਼ੁਰੂ ਕਰ ਸਕਦੇ ਹੋ, ਪਰ ਹੋਵੇ ਸੱਚਾਈ ਉਹਦੇ ਵਿੱਚ, ਫਿਰ ਹੀ ਚੱਲਦੀ ਹੈ।
ਜੀ। ਹੂੰ। ਜੀ। ਹੂੰ। ਜੀ। ਇੱਕ ਬਈ ਜਿੱਦਾਂ ਪੰਜਾਬ, ਹਰਿਆਣੇ ਜਾਂ ਰਾਜਸਥਾਨ 'ਚ ਇੱਕ ਜਿਹੜਾ ਕੰਪੀਟੀਸ਼ਨ ਜਿਹਾ ਬੜਾ ਚੱਲਦਾ ਲੋਕਾਂ 'ਚ ਹਨਾ, ਬਲੱਡ ਲਾਈਨਾਂ ਨੂੰ ਲੈ ਕੇ ਜਾਂ ਜਾਨਵਰਾਂ ਦੇ ਰੇਟਾਂ ਨੂੰ ਲੈ ਕੇ ਬੜਾ ਲੋਕ ਇਸ ਕੰਟਰੋਵਰਸੀ 'ਚ ਰਹਿੰਦੇ ਆ।
ਹੂੰ ਹੂੰ ਹੂੰ
ਜਿਹੜਾ ਤੁਹਾਡਾ ਕੰਮ ਹੈਗਾ ਆਪਾਂ ਸ਼ੁਰੂ ਤੋਂ ਹੀ ਦੇਖਿਆ ਹੈਗਾ, ਤੁਸੀਂ ਆਪਦਾ ਬਰੀਡਿੰਗ ਤੇ ਕੰਮ ਕਰਨਾ ਜਾਂ ਫਾਰਮਿੰਗ ਕਰਨੀ ਆ, ਤੁਸੀਂ ਅਲੱਗ ਰਹਿ ਕੇ ਚੱਲਦੇ ਹੋ।
ਦੇਖੋ
ਜਿਹੜਾ ਇਸ ਤਰੀਕੇ ਨਾਲ ਵੀ ਕਮਾਈ ਹੋ ਜਾਂਦੀ ਆ, ਆਪਾਂ ਨੂੰ ਜ਼ਿਆਦਾ ਮੰਨ ਲਓ ਬਲੱਡ ਲਾਈਨ ਵਾਲੇ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ।
ਦੇਖੋ ਬਾਈ ਜੀ, ਜੇ ਆਪਾਂ ਗੱਲ ਕਰੀਏ ਇੱਕ ਬਲੱਡ ਲਾਈਨ ਤੇ ਥੋੜ੍ਹਾ ਆਪਾਂ ਗੱਲ ਬੀਟਲ ਹੈ, ਤਾਂ ਉਹ ਬੀਟਲ ਹੀ ਰਹੂਗੀ ਜੀ, ਕਿਉਂਕਿ ਬਲੱਡ ਲਾਈਨ ਕਦੇ ਵੀ ਕਿਸੇ ਦੇ ਘਰ ਤੋਂ ਜਨਮ ਨਹੀਂ ਲੈਂਦੀ, ਠੀਕ ਹੈ।
ਹਾਂਜੀ। ਜੀ। ਜੀ।
ਉਹ ਇੱਕ ਆਪਣਾ ਬਣਾਇਆ ਹੋਇਆ ਸਿਸਟਮ ਹੈ, ਚਲੋ ਹਰ ਇੱਕ ਸਿਸਟਮ ਬੰਦੇ ਅਲੱਗ-ਅਲੱਗ ਹੁੰਦਾ, ਕੋਈ ਬੰਦਾ ਕਹਿੰਦਾ ਬਲੱਡ ਲਾਈਨ ਹੈ ਜੀ ਮੇਰੇ ਕੋਲੇ ਆਹ, ਮੇਰੇ ਕੋਲੇ ਉਹ ਹੈ, ਠੀਕ ਹੈ, ਪਰ ਉਹ ਇੱਕ ਹਾਂ ਆਪਾਂ ਨੂੰ ਸਪੈਸੀਫਿਕ ਆਪਦੀ ਚੀਜ਼ ਨੂੰ ਨਾਂ ਦੇ ਸਕਦੇ ਹਾਂ, ਪਰ ਆਪਾਂ ਉੱਥੇ ਇਹ ਨਹੀਂ ਕਹਿ ਸਕਦੇ ਵੀ ਇਹ ਚੀਜ਼ ਨੂੰ ਮੈਂ ਤਿਆਰ ਕੀਤਾ, ਠੀਕ ਹੈ।
ਹੂੰ। ਜੀ। ਜੀ।
ਵੀ ਹੁਣ ਆਪਾਂ ਨੂੰ ਨਾਂ ਰੱਖਤਾ, ਜਿਵੇਂ ਅਸੀਂ ਆਪਦੀ ਬਲੱਡ ਲਾਈਨ ਅਸੀਂ ਨਾਂ ਰੱਖ ਲਈ ਵੀ ਸਾਡੀ ਬਲੱਡ ਲਾਈਨ ਇਹ ਹੈ ਜੀ, ਠੀਕ ਹੈ, ਤਾਂ ਆਪਾਂ ਉਹ ਚੀਜ਼ ਕਰ ਸਕਦੇ ਹਾਂ, ਇਹ ਨਹੀਂ ਕਹਿ ਸਕਦੇ ਵੀ ਇਹ ਸ਼ੁਰੂ ਹੀ ਮੇਰੇ ਘਰੋਂ ਹੋਈ ਹੈ, ਕਿਉਂਕਿ ਬੱਕਰੀ ਦੇਖੋ ਬੀਟਲ ਹੈ, ਬੀਟਲ ਬਰੀਡ ਹੈ, ਆਲ ਓਵਰ ਪੰਜਾਬ ਦੇ ਵਿੱਚ ਵੀ ਹੈ, ਪਾਕਿਸਤਾਨ ਦੇ ਵਿੱਚ ਵੀ ਹੈ, ਇਹ ਉੱਥੋਂ ਦਾ ਜੈਨੇਟਿਕ ਜਿਹੜਾ ਕਿ ਪੈਦਾ ਹੋ ਕੇ ਆਇਆ ਹੈਗਾ, ਤਾਂ ਆਪਾਂ ਇਹਨੂੰ ਬੀਟਲ ਦੇ ਨਾਮ ਨਾਲ ਹੀ ਜਾਣਾਂਗੇ ਸਹੀ।
ਹਾਂਜੀ। ਜੀ। ਹੂੰ।
ਹੁਣ ਜੋ ਕੋਈ ਬਰਬਰੀ ਦਾ ਕਹਿ ਦੂ ਮੇਰੇ ਕੋਲ ਬਰਬਰੀ ਦੀ ਆਹ ਬਲੱਡ ਲਾਈਨ ਹੈ, ਤਾਂ ਬਰਬਰੀ ਦੇਖੋ ਇੱਕ ਬਰੀਡ ਹੈ, ਇਹ ਬਰੀਡ ਨੂੰ ਜਦੋਂ ਨਾਂ ਦੇਤਾ ਤਾਂ ਜਦੋਂ ਜਨਮ ਹੋਇਆ ਉਦੋਂ ਤੋਂ ਹੀ ਬਲੱਡ ਲਾਈਨ ਬਣੀ ਹੈ, ਠੀਕ ਹੈ ਜੀ, ਕਿਉਂਕਿ ਕਦੇ ਵੀ ਕਿਸੇ ਦੇ ਘਰ ਚੋਂ ਨਹੀਂ ਪੈਦਾ ਹੁੰਦੀ ਬਲੱਡ ਲਾਈਨ।
ਜੀ। ਹੂੰ। ਜੀ। ਹਾਂਜੀ।
ਹਾਂ, ਤੁਹਾਡੇ ਕੋਲ ਬਰੀਡਰ ਚੰਗਾ ਹੈਗਾ, ਚੰਗਾ ਤੁਹਾਡੇ ਕੋਲ ਬੱਕਰਾ ਤੁਸੀਂ ਰੱਖਿਆ ਹੋਇਆ ਆਪਦਾ, ਤੁਹਾਡੇ ਕੋਲੇ ਵਧੀਆ ਬੱਚੇ ਆ ਰਹੇ, ਬੱਚੇ ਤੁਹਾਡੇ ਪ੍ਰੋਪਰ ਮੰਥਲੀ weight ਅੱਛੇ ਤਰੀਕੇ ਨਾਲ ਗੇਨ ਕਰ ਰਹੇ ਆ, ਠੀਕ ਹੈ, ਤੁਹਾਡੀਆਂ ਫੀਮੇਲਸ ਵਧੀਆ ਹਾਈਟ ਕਰ ਰਹੀਆਂ ਨੇ, ਸਮਝੋ ਤੁਹਾਡੇ ਕੋਲੇ ਚੰਗੀ ਚੀਜ਼ ਹੈਗੀ ਹੈ, ਠੀਕ ਹੈ।
ਹੂੰ। ਜੀ।
ਵੀ ਇਹ ਨਹੀਂ ਹੈਗਾ ਵੀ ਉਹਨੂੰ ਛੱਡ ਕੇ ਆਪਾਂ ਉਹ ਬਲੱਡ ਦਾ ਬੱਕਰਾ ਲੈ ਲਿਆ, ਦੂਜੀ ਦਾ ਲੈ ਲਿਆ, ਤੀਜੀ ਦਾ ਲੈ ਲਿਆ, ਆਪਣੇ ਕੋਲੇ ਬਰੀਡ ਸੁਧਰ ਜਾਊਗੀ।
ਜੀ।
ਕਿਉਂਕਿ ਬਰੀਡ ਸੁਧਾਰਨ ਵਾਸਤੇ ਤੁਹਾਨੂੰ ਆਪਦੇ ਫਾਰਮ ਦੇ ਘੱਟੋ ਘੱਟ ਤਿੰਨ ਚਾਰ ਸਾਲ ਦਾ ਸਮਾਂ ਲੱਗਦਾ।
ਜੀ।
ਉਸ ਤੋਂ ਬਾਅਦ ਆਪਣੇ ਆਪ ਹੀ ਜਿਵੇਂ ਤੁਹਾਨੂੰ ਸਮਝ ਆਉਂਦੀ ਜਾਂਦੀ ਆ, ਤੁਸੀਂ ਉਸ ਤਰੀਕੇ ਨਾਲ ਇਹਨੂੰ ਕੰਮ ਨੂੰ ਅੱਗੇ ਕਰਦੇ ਜਾਂਦੇ ਰਹਿੰਦੇ ਹੋ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ।
ਕਿਉਂਕਿ ਹੁਣ ਦੇਖੋ ਬੱਕਰੀਆਂ ਹੁਣ ਅਸੀਂ ਕਰ ਰਹੇ ਹਾਂ, ਠੀਕ ਹੈ, ਸਾਡੇ ਕੋਲੇ ਕੀ ਆ, ਅਸੀਂ ਬੱਕਰੇ ਵੀ ਰੱਖੇ ਹੋਏ ਆ, ਨਾਲ ਬਰੀਡਰ ਹੈ, ਬੱਕਰੀਆਂ ਅਸੀਂ ਚੇਂਜ ਕਰਦੇ ਰਹਿੰਦੇ ਹਾਂ, ਕੋਈ ਨਵੀਂ ਲਿਆਂਦੀ, ਕੋਈ ਹੋਰ ਲਿਆਂਦੀ, ਠੀਕ ਹੈ।
ਹੂੰ।
ਪਰ ਹਾਂ, ਬਰੀਡਰ ਚੰਗਾ ਹੈਗਾ, ਤੁਹਾਡੇ ਕੋਲ ਰਿਜ਼ਲਟ ਬੇਸਿਕ ਗੱਲ ਹੈ ਕਿ ਚੰਗਾ ਆਊਗਾ ਹੀ ਆਊਗਾ, ਠੀਕ ਹੈ।
ਜੀ ਬਾਈ।
ਮੇਨ ਤੁਸੀਂ ਇਹ ਫੋਕਸ ਰੱਖੋ ਕਿ ਤੁਹਾਡਾ ਬੱਚਾ ਕਿੰਨਾ weight gain ਕਰ ਰਿਹਾ ਮਹੀਨੇ ਦਾ, ਠੀਕ ਹੈ, ਕਿੰਨਾ ਉਹ ਖੁਰਾਕ ਖਾ ਰਿਹਾ, ਕੀ ਉਹਦੀ ਹਾਈਟ ਹੈ, ਕੀ ਸਿਸਟਮ ਹੈ, ਉਸ ਦਾ ਬੋਡੀ ਸਟਰਕਚਰ ਕਿੱਦਾਂ ਦਾ ਜਨਮ ਤੋਂ ਲੈ ਕੇ ਜਾਂ ਐਂਡ ਪੰਜ ਛੇ ਮਹੀਨੇ ਦਾ ਬੱਚਾ ਹੁੰਦਾ ਆਪਾਂ ਨੂੰ ਜੱਜ ਹੋ ਜਾਂਦਾ, ਤਾਂ ਸਮਝੋ ਤੁਹਾਡਾ ਕੋਲ ਚੰਗੀ ਚੀਜ਼ ਹੈਗੀ ਹੈ।
ਹੂੰ। ਹੂੰ। ਠੀਕ ਹੈ ਬਾਈ। ਆਪਾਂ ਜਿਹੜਾ ਅੱਠ ਸਾਲ ਦੇ ਤਜਰਬੇ ਦੇ ਵਿੱਚ ਬੀਟਲ ਬੱਕਰੀਆਂ ਦੇ ਕਾਫੀ ਐਕਸਪੈਰੀਮੈਂਟ ਕੀਤੇ ਆ ਨਾ ਜੀ, ਬਿਮਾਰੀਆਂ ਵੀ ਆਉਂਦੀਆਂ, ਜਿੱਦਾਂ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ, ਤੁਹਾਡੇ ਆਪਣੇ ਫਾਰਮ ਤੇ ਵੀ ਕਾਫੀ ਟ੍ਰੇਨਿੰਗਾਂ ਹੋ ਚੁੱਕੀਆਂ ਨੇ।
ਹਾਂਜੀ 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 ਹਾਂਜੀ।
ਲੋਕ ਕਹਿ ਦਿੰਦੇ ਆ ਕਿ ਬੀਟਲ ਨੂੰ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ, ਦੂਜੀਆਂ ਨਸਲਾਂ ਨੂੰ ਬਿਮਾਰੀਆਂ ਬਹੁਤ ਘੱਟ ਆਉਂਦੀਆਂ। ਤੁਹਾਡਾ ਤਜਰਬਾ ਕਿਵੇਂ ਦਾ ਰਿਹਾ ਬੀਟਲ ਦੇ ਨਾਲ?
ਨਹੀਂ ਦੇਖੋ, ਤਜਰਬਾ ਸਾਡਾ ਓਵਰਆਲ ਬਹੁਤ ਚੰਗਾ ਰਿਹਾ, ਪੋਜ਼ੀਟਿਵ ਰਿਜ਼ਲਟ ਹੈ। ਦੇਖੋ ਹਰ ਇੱਕ ਬੱਕਰੀ ਹੈ, ਕੋਈ ਵੀ ਹੈ, ਦੇਖੋ ਬੱਕਰੀ ਕੋਈ ਵੀ ਹੈ, ਬੱਕਰੀ ਦਾ ਜਿਹੜਾ ਇਮਿਊਨਿਟੀ ਸਿਸਟਮ ਹੈ ਵੈਸੇ ਹੀ ਇਹ ਕੁਦਰਤ ਵੱਲੋਂ ਹੀ ਥੋੜ੍ਹਾ ਵੀਕ ਦਿੱਤਾ ਗਿਆ।
ਹੂੰ। ਜੀ।
ਇਹ ਬਹੁਤ ਇੱਕ ਸੈਂਸਿਟਿਵ ਐਨੀਮਲ ਹੈ।
ਜੀ।
ਅਗਰ ਇਹਨੂੰ ਥੋੜ੍ਹਾ ਜਿਹਾ ਬਿਮਾਰ ਹੋ ਗਿਆ, ਅਗਰ ਆਪਾਂ ਦੋ ਚਾਰ ਦਿਨ ਇਹਦੀ ਕੇਅਰ ਨਾ ਕੀਤੀ ਤਾਂ ਆਪਣੀ ਗੇਮ ਹੱਥੋਂ ਚਲੀ ਜਾਂਦੀ ਹੈ।
ਹਾਂਜੀ।
ਕਿਉਂਕਿ ਜਿੰਨਾ ਵੀ ਤੁਹਾਡਾ ਫਾਰਮ ਸਟਰਕਚਰ ਹੈ, ਚਾਹੇ ਤੁਹਾਡੇ ਕੋਲ ਬੀਟਲ ਹੈ, ਚਾਹੇ ਬਰਬਰੀ ਹੈ, ਚਾਹੇ ਜਮਨਾਪੁਰੀ ਹੈ, ਜਖਰਾਣਾ, ਸਿਰੋਹੀ, ਕੋਈ ਵੀ ਰੱਖ ਰਹੇ ਹੋ, ਤੁਹਾਡਾ ਫਾਰਮ ਟਿਕਿਆ ਹੋਇਆ ਵੈਕਸੀਨੇਸ਼ਨ ਦੇ ਉੱਪਰ।
ਹੂੰ। ਜੀ ਬਾਈ।
ਜੇ ਤੁਸੀਂ ਪ੍ਰੋਪਰ ਮੋਡਿਊਲ ਨਾਲ ਵੈਕਸੀਨ ਦਾ ਜਿਹੜਾ ਚਾਰਟ ਹੈ ਉਹ ਫੋਲੋ ਕਰਦੇ ਹੋ, ਇੱਕ ਟਾਈਮ ਸਿਰ ਵੈਕਸੀਨ ਕਰਦੇ ਹੋ, ਪੀ ਪੀ ਆਰ ਹੋ ਗਈ, ਈ ਟੀ ਹੋ ਗਈ, ਐਫ ਐਮ ਡੀ ਹੋ ਗਈ, ਗੋਟ ਪੌਕਸ ਹੋ ਗਈ।
ਜੀ।
ਹੁਣ ਕੁਛ ਲੋਕਾਂ ਦੇ ਸਵਾਲ ਹੋ ਕਿ ਵੈਕਸੀਨ ਇਹ ਅਸੀਂ ਪੁਰਾਣੀ ਵਿਧੀ ਨਾਲ ਬੱਕਰੀਆਂ ਪਾਲਦੇ ਹਾਂ, ਵੈਕਸੀਨ ਨਹੀਂ ਲੋੜ ਹੁੰਦੀ ਬੱਕਰੀਆਂ ਦੇ ਵਿੱਚ, ਕਈ ਲਵਾਉਂਦੇ ਵੀ ਨਹੀਂ ਹੈਗੇ, ਹੈ ਨਾ।
ਕਈ ਲਵਾਉਂਦੇ ਵੀ ਨਹੀਂ। ਹਾਂਜੀ।
ਦੇਖੋ ਉਹ ਚੀਜ਼ਾਂ ਨਹੀਂ ਹੁੰਦੀਆਂ ਜੇ ਆਪਾਂ ਸਾਇੰਟੀਫਿਕ ਤਰੀਕੇ ਦੀ ਫਾਰਮਿੰਗ ਕਰ ਰਹੇ ਹਾਂ, ਜਿਵੇਂ ਸਰਚ ਹੁੰਦੀ ਹੈ ਬੱਕਰੀ ਦੇ ਉੱਪਰ, ਠੀਕ ਹੈ, ਸਾਇੰਟਿਸਟ ਰਿਸਰਚ ਕਰਦੇ ਆ ਤੇ ਜਿਹੜੇ ਬਿਮਾਰੀਆਂ ਦੀ ਉਹਨੇ ਖੋਜ ਕੱਢੀ ਤੇ ਉਸ ਤੇ ਵੈਕਸੀਨ ਬਣਾਈ ਆ, ਤਾਂ ਆਪਾਂ ਨੂੰ ਉਸ ਤਰੀਕੇ ਨਾਲ ਚੱਲਣਾ ਪਊਗਾ।
ਹੂੰ। ਜੀ।
ਅਗਰ ਵੀਹ ਤੀਹ ਬੱਕਰੀਆਂ ਆਪਾਂ ਰੱਖੀਆਂ ਤਾਂ ਅਗਰ ਵੈਕਸੀਨ ਨਾ ਕਰਾਂਗੇ, ਦੋ ਚਾਰ ਜਾਨਵਰ ਚੋਂ ਸਾਲ ਦੇ ਮਰ ਗਏ ਤਾਂ ਆਪਾਂ ਕੋਈ ਵੱਡੀ ਗੱਲ ਨਹੀਂ। ਪਰ ਹੁਣ ਸੌ ਦੇ ਵਿੱਚ ਅਗਰ ਬਿਮਾਰੀ ਪੈਂਦੀ ਹੈ, ਦੋ ਸੌ ਬੱਕਰੀ 'ਚ ਬਿਮਾਰੀ ਪੈਂਦੀ ਹੈ, ਤਾਂ ਉੱਥੇ ਆਪਾਂ ਕਿਵੇਂ ਮੇਨਟੇਨ ਕੰਟਰੋਲ ਕਰ ਸਕਦੇ ਹਾਂ?
ਹਾਂਜੀ। ਬਿਲਕੁਲ।
ਤਾਂ ਉਹਦਾ ਇੱਕੋ ਹੀ ਹੱਲ ਆ, ਵੈਕਸੀਨੇਸ਼ਨ।
ਹੂੰ।
ਤੇ ਬੱਕਰੀਆਂ ਦਾ ਕੋਈ ਇਹੋ ਜਿਹਾ ਇੱਕ ਵਹਿਮ ਹੈ ਲੋਕਾਂ ਵੱਲੋਂ ਕਿ ਬੀਟਲ 'ਚ ਬਿਮਾਰੀ ਵੱਧ ਹੁੰਦੀ ਹੈ, ਹੋਰਾਂ 'ਚ ਘੱਟ ਆਉਂਦੀ ਆ। ਉਹ ਜਦੋਂ ਉਹ ਆਪਾਂ ਨੂੰ ਕੀ ਲੱਗਦਾ, ਆਪਣੇ ਕੋਲ ਫਾਰਮ ਜਾਨਵਰ ਹੀ ਪੰਦਰਾਂ ਵੀਹ ਹੁੰਦੇ ਆ, ਤਾਂ ਜਾਨਵਰ ਕੋਈ ਬਿਮਾਰ ਨਹੀਂ ਹੁੰਦਾ, ਸਹੀ ਚੱਲ ਰਿਹਾ ਫਾਰਮ, ਤਾਂ ਆਪਾਂ ਨੂੰ ਲੱਗਦਾ ਕਿ ਇਹ ਨਸਲ 'ਚ ਬਿਮਾਰੀ ਘੱਟ ਹੈ।
ਹੂੰ। ਹਾਂਜੀ। ਹੂੰ।
ਹੁਣ ਜਿੱਥੇ ਬੱਕਰੀਆਂ ਜ਼ਿਆਦਾ ਹੋਣਗੀਆਂ, ਓਬਵੀਅਸ ਗੱਲ, ਉੱਥੇ ਬਿਮਾਰੀ ਵੀ ਵਾਇਰਸ ਵੀ ਆਊਗਾ ਹੀ ਆਊਗਾ।
ਜੀ।
ਤਾਂ ਉਹਨੂੰ ਰੋਕਣ ਲਈ ਇੱਕੋ ਹੀ ਤਰੀਕਾ ਕਿ ਵੈਕਸੀਨ। ਇਹਦਾ ਚਾਰਟ ਜਿਹੜਾ ਹੀ ਬੰਦਾ ਫੋਲੋ ਕਰਦਾ, ਉਹ ਕਦੇ ਵੀ ਬੱਕਰੀ ਫਾਰਮ ਵਿੱਚ ਫੇਲ ਨਹੀਂ ਹੋ ਸਕਦਾ, ਕਿਉਂਕਿ ਆਪਾਂ ਨੂੰ ਮੂਵ ਹੋਣਾ ਪੈਣਾ।
ਜੀ। ਹੂੰ।
ਹੁਣ ਕਈ ਲੋਕ ਕਹਿੰਦੇ ਸਾਡਾ ਕੰਮ ਨਹੀਂ ਚੱਲਦਾ, ਸਾਡੇ ਜਾਨਵਰ ਨਹੀਂ ਵਿਕਦੇ, ਤਾਂ ਇਹ 'ਚ ਹੋਰ ਰਸਤੇ ਬਥੇਰੇ ਨੇ ਆਪਣੇ ਕੋਲ।
ਹਾਂਜੀ। ਹਾਂਜੀ ਹਾਂਜੀ। ਉਸ ਲਾਈਨ ਵੱਲ ਲੋਕ ਧਿਆਨ ਹੀ ਨਹੀਂ ਦੇ ਰਹੇ ਹਨਾ, ਜਿੱਦਾਂ ਖੱਸੀ ਬੱਕਰਿਆਂ ਦੀ ਡਿਮਾਂਡ ਰਹਿੰਦੀ।
ਹਾਂ, ਕਿਉਂਕਿ ਉਹ ਧਿਆਨ ਦੇਖੋ, ਲੋਕਾਂ ਦਾ ਕਸੂਰ ਨਹੀਂ ਹੈਗਾ ਜੀ ਉਹਦੇ ਵਿੱਚ ਕਿ ਅਵੇਅਰਨੈਸ ਕੈਂਪ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ ਹੈਗਾ, ਜਾਗਰੂਕ ਨਹੀਂ ਹੋ ਰਹੇ ਆਪਾਂ ਇਹ 'ਚ ਕੀ ਕੀ ਕੁਛ ਅੱਗੇ ਕਰ ਸਕਦੇ ਹਾਂ।
ਹੂੰ। ਜੀ।
ਠੀਕ ਹੈ ਜੀ, ਇਹ ਚੀਜ਼ ਹੁੰਦੀ।
ਤੇ ਬਾਈ ਜੀ, ਜਿਹੜਾ ਆਪਣਾ ਟ੍ਰੇਨਿੰਗ ਦਾ ਸਿਸਟਮ ਹੁੰਦਾ ਹਨਾ ਜੀ, ਤੁਸੀਂ ਆਪਣੇ ਫਾਰਮ ਤੇ ਪ੍ਰੈਕਟੀਕਲ ਟਰੇਨਿੰਗ ਕਰਵਾਉਣੀ ਹੋ ਦੋ ਜਾਂ ਤਿੰਨ ਦਿਨਾਂ ਦੀ ਜਿਵੇਂ ਵੀ ਹੁੰਦੀ ਆ, ਉਹਦੇ ਬਾਰੇ ਵੀ ਥੋੜਾ ਜ਼ਰੂਰ ਦੱਸਿਓ ਜੀ।
ਹਾਂਜੀ ਹਾਂਜੀ। ਟ੍ਰੇਨਿੰਗ ਸਾਡੇ ਫਾਰਮ 'ਤੇ ਹੁੰਦੀ ਹੈ ਜੀ, ਤਿੰਨ ਦਿਨਾਂ ਦੀ ਅਸੀਂ ਕਰਾਉਂਦੇ ਹਾਂ, ਜਿਹੜਾ ਕਿ ਹੁਣ ਅਸੀਂ ਉਹਦਾ ਸ਼ਾਇਦ ਅੱਗੇ ਅਗਲੇ ਮਹੀਨੇ 'ਚ ਬੈਚ ਰੱਖਾਂਗੇ।
ਜੀ। ਹਾਂਜੀ।
ਸਾਡਾ ਤਿੰਨ ਦਿਨਾਂ ਦਾ ਪ੍ਰੈਕਟੀਕਲ ਸੈਸ਼ਨ ਫਾਰਮ 'ਤੇ ਹੁੰਦਾ, ਜਿਹਦੇ ਵਿੱਚ ਜਿੰਨੇ ਵੀ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਅਸੀਂ ਕਿਵੇਂ ਇਹਦੇ ਵਿੱਚ ਕੰਮ ਕੀਤਾ, ਕੀ ਕੀ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਆਈਆਂ, ਉਹ ਸਾਰੀਆਂ ਆਪਾਂ ਫਾਰਮਰ ਡਿਸਕਸ ਕਰਦੇ ਹਾਂ।
ਜੀ। ਜੀ।
ਦੂਸਰੀ ਗੱਲ ਕੀ ਆ, ਪ੍ਰੋਡਕਟ ਬੇਸ, ਜਿਵੇਂ ਅਸੀਂ ਪ੍ਰੋਡਕਟ ਲਾਈਨ ਦੇ ਵਿੱਚ ਉਹਨੂੰ ਅਸੀਂ ਐਂਟਰੀ ਕੀਤੀ ਹੈ ਨਵੀਂ ਨਵੀਂ, ਤਾਂ ਹੋਰ ਵੀ ਇਨ ਫਿਊਚਰ ਦੇ ਵਿੱਚ ਬੱਕਰੇ ਦੇ ਮੀਟ ਤੋਂ ਜਿਹੜੇ ਬਣੇ ਪ੍ਰੋਡਕਟ ਹੈ ਉਹ ਵੀ ਅਸੀਂ ਮਾਰਕੀਟ ਦੇ ਵਿੱਚ ਹੌਲੀ ਹੌਲੀ ਲੈ ਕੇ ਆਵਾਂਗੇ।
ਹਾਂਜੀ।
ਸਾਡੀ ਇਹੀ ਫੋਕਸ ਹੈ, ਸਾਡਾ ਮੇਨ ਇਸ 'ਤੇ ਕੰਮ ਹੋ ਰਿਹਾ ਹੈਗਾ ਹੁਣ।
ਹਾਂਜੀ।
ਤਾਂ ਇਹ ਚੀਜ਼ਾਂ ਕਾਫੀ ਸਾਰੀਆਂ ਹੋ ਜਾਂਦੀਆਂ। ਸਾਰਾ ਅਸੀਂ ਪ੍ਰੈਕਟੀਕਲ ਤਰੀਕੇ ਨਾਲ ਏ ਟੂ ਜ਼ੈਡ ਹਰ ਚੀਜ਼, ਇੰਜੈਕਸ਼ਨ ਲਾਉਣਾ, ਵੈਕਸੀਨੇਸ਼ਨ, ਇਹਨਾਂ ਦੀ ਡਿਵਰਮਿੰਗ, ਨਸਲ 'ਤੇ ਕੰਮ ਕਰਨਾ, ਬੱਕਰੀ ਦੀ ਸਹੀ ਨਸਲ ਦੀ ਪਹਿਚਾਣ ਕਰਨਾ, ਇਹ ਸਾਰੀਆਂ ਚੀਜ਼ਾਂ ਅਸੀਂ ਆਲਰੇਡੀ ਪ੍ਰੈਕਟਿਸ ਟ੍ਰੇਨਿੰਗ 'ਚ ਸਿਖਾਉਣੇ ਆ ਫਾਰਮਰ।
ਹੂੰ। ਜੀ ਬਾਈ, ਤੇ ਆਪਾਂ ਹੁਣ ਤੱਕ ਕਿੰਨੇ ਲੋਕਾਂ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ ਜੀ?
ਸਾਡੇ ਜੀ ਲਗਭਗ ਵੀਹ ਬੈਚ ਅਸੀਂ ਪੂਰੇ ਕੱਢੇ ਆ, ਸਾਨੂੰ ਛੇ ਸਾਲ ਟ੍ਰੇਨਿੰਗ ਕਰਾਉਂਦਿਆਂ ਨੂੰ ਹੋ ਚੁੱਕੇ ਆ।
ਜੀ।
ਅਤੇ ਘੱਟੋ ਘੱਟ ਮੰਨ ਕੇ ਚੱਲੋ ਵੀ ਸਾਡੇ ਬੈਚ ਦੇ ਵਿੱਚ ਚਾਲੀ ਕੁ ਬੰਦੇ, ਪੰਜਾਹ ਬੰਦਿਆਂ ਦਾ ਬੈਚ ਹੁੰਦਾ, ਆਪਾਂ ਚਾਲੀ ਦੇ ਐਵਰੇਜ ਮੰਨ ਕੇ ਚੱਲੀਏ ਤਾਂ ਸੱਤ ਅੱਠ ਸੌ, ਅੱਠ ਸੌ ਬੰਦਾ, ਸਾਢੇ ਅੱਠ ਸੌ ਬੰਦਾ ਤੋਂ ਟ੍ਰੇਨਿੰਗ ਲੈ ਕੇ ਚਲਾ ਗਿਆ।
ਠੀਕ ਹੈ ਜੀ। ਜੀ। ਤੇ ਬਾਈ ਆਖਿਰ ਦੇ ਵਿੱਚ ਇੱਕ ਥੋੜਾ ਜਿਹਾ ਦੱਸਿਓ, ਜਿਹੜੇ ਆਪਣੇ ਲੋਕ ਹਜੇ ਵੀ ਦੌੜ ਦੇ ਵਿੱਚ ਹੈਗੇ ਨੇ ਕਿ ਅਸੀਂ bakri palan ਕਰਨਾ ਤੇ ਜਿਹੜਾ ਲੋਨ ਲੈ ਕੇ ਕੰਮ ਕਰਨਾ, ਵੀ ਜੇ ਲੋਨ ਲੈ ਕੇ ਕਿਸੇ ਨੇ ਕੰਮ ਕਰਨਾ ਉਹਦੇ ਵਿੱਚ ਕੋਈ ਬਚਤ ਹੈ, ਕਰਨਾ ਚਾਹੀਦਾ ਜਾਂ ਨਹੀਂ?
ਦੇਖੋ, ਇਹਦੇ ਵਿੱਚ ਬਾਈ ਜੀ ਕੀ ਹੁੰਦਾ ਕਿ ਸਭ ਤੋਂ ਪਹਿਲਾਂ ਅਗਰ bakri palan ਤੁਸੀਂ ਕਰਨਾ ਚਾਹੁੰਦੇ ਤਾਂ ਤੁਹਾਡੇ ਇਹਦੇ ਵਿੱਚ ਕਿਉਂ ਕਲੀਅਰ ਹੋਣੀ ਜ਼ਰੂਰੀ ਆ
ਹੂੰ।
ਕਿ ਮੈਂ ਇਸ ਕੰਮ ਨੂੰ ਕਿਉਂ ਕਰ ਰਿਹਾ।
ਕਿਉਂ ਕਰ ਰਹੇ ਹਾਂ?
ਹੁਣ ਦੇਖੋ, ਇੱਕ ਉਹਦਾ ਐਗਜ਼ਾਮਪਲ ਕੀ ਹੈ, ਇੱਕ ਕਿਸਾਨ ਹੈ, ਉਹ ਕਹਿੰਦਾ ਮੈਂ ਖੇਤੀਬਾੜੀ ਕਰਦਾ, ਇਹ ਇੱਕ ਘੱਟ ਇਨਵੈਸਟਮੈਂਟ ਵਾਲਾ ਜਾਨਵਰ ਹੈ, ਵੀਹ ਪੱਚੀ ਹਜ਼ਾਰ ਦੀ ਬੱਕਰੀ, ਤੀਹ ਹਜ਼ਾਰ ਤੇ ਇੱਕ ਵਧੀਆ ਬੱਕਰੀ ਆਪਾਂ ਨੂੰ ਮਿਲ ਜਾਂਦੀ ਹੈ।
ਜੀ। ਜੀ। ਹੂੰ।
ਤਾਂ ਉਹ ਮੈਂ ਖੇਤੀ ਦੇ ਕੰਮ ਨਾਲ ਨਾਲ ਕਰੂੰਗਾ ਤਾਂ ਵਧੀਆ ਯਾਰ, ਮੇਰੇ ਵੀ ਐਕਸਟਰਾ ਖਰਚੇ। ਅਗਰ ਬੱਕਰੀ ਸਾਲ ਦੇ ਵਿੱਚ ਡੇਢ ਸਵਾ ਸਾਲ ਦੇ ਵਿੱਚ ਦੋ ਵਾਰ ਸੂ ਪਾਉਂਦੀ ਹੈ ਤਾਂ ਮੇਰੇ ਕੋਲ ਚਾਰ ਬੱਚੇ ਦੀ ਪ੍ਰੋਡਕਸ਼ਨ ਦੇਊਗੀ, ਜਿਹਦੇ ਵਿੱਚੋਂ ਤਿੰਨ ਬੱਚੇ, ਇੱਕ ਬੱਚਾ ਦਾ ਦੋ ਬੱਚੇ ਖਰਚਾ ਕੱਢ ਦਿਓ ਸਾਲ ਦਾ, ਦੋ ਬੱਚੇ ਮੇਰੇ ਕੋਲ ਪ੍ਰੋਫਿਟ ਬਚਣਗੇ।
ਹਾਂਜੀ। ਜੀ।
ਠੀਕ ਹੈ ਜੀ, ਮੇਰੇ ਕੋਲ ਪ੍ਰੋਫਿਟ ਬਚਣਗੇ,
ਹਾਂਜੀ।
ਦੋ ਬੱਚੇ ਪ੍ਰੋਫਿਟ, ਦੋ ਬੱਚੇ ਮੇਰੇ ਕੋਲ ਕੀ ਹੈ ਪ੍ਰੋਫਿਟ ਦੇ ਬਚ ਜਾਣਗੇ।
ਜੀ।
ਹੁਣ ਇੱਕ ਸਟੂਡੈਂਟ ਹੈ, ਉਹ ਸੋਚੂਗਾ ਪੜ੍ਹ ਲਿਖ ਕੇ ਬੇਰੁਜ਼ਗਾਰ ਹੈ, ਠੀਕ ਹੈ, ਆਪ ਦਾ ਕੰਮ ਕਰੂੰਗਾ, ਮਰਜ਼ੀ ਦਾ ਸਮਾਂ ਹੋਊਗਾ, ਸਿਸਟਮ ਸਾਰਾ ਕੁਝ ਹੋ ਜਾਊਗਾ, ਧੀਰੇ ਹੌਲੀ ਹੌਲੀ ਕੰਮ ਕਰਾਂਗੇ।
ਹੂੰ।
ਕਿਉਂਕਿ ਅੱਜ ਤੱਕ ਆਪਾਂ ਨਰਸਰੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਆਉਣ ਲਈ ਆਪਾਂ ਨੂੰ ਬਾਰਾਂ ਤੇਰਾਂ ਸਾਲ ਲੱਗੇ ਆ।
ਹਾਂਜੀ।
ਤਾਂ ਜੇ ਆਪਾਂ ਇਹ ਕੰਮ ਦੇ ਵਿੱਚ ਸਿੱਖਣ ਵਾਸਤੇ ਦੋ ਤਿੰਨ ਸਾਲ ਲਾ ਲਾ ਲਾਂਗੇ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ। ਤਾਂ ਇਸ ਤਰੀਕੇ ਨਾਲ ਕੀ ਹੈ, ਹਰ ਇੱਕ ਕੰਮ ਨੂੰ ਕਰਨ ਦੀ ਕਿਉਂ ਜ਼ਰੂਰੀ ਹੈ ਕਿ ਮੈਂ ਇਸ ਨੂੰ ਕਿਉਂ ਕਰਨਾ ਚਾਹੁੰਦਾ, ਮੇਰੇ ਕੀ ਕੀ ਦਿੱਕਤਾਂ ਨੇ।
ਜੀ।
ਅਗਰ ਉਹ ਆਪਣੀ ਕਲੀਅਰ ਹੈ ਤਾਂ ਇਹਦੇ ਵਿੱਚ ਕੋਈ ਕਾਮਯਾਬੀ ਕੋਈ ਵੱਡੀ ਗੱਲ ਨਹੀਂ, ਹੋ ਜਾਂਦੀ ਹੈ, ਸਿਸਟਮ ਸਾਰਾ ਸੈੱਟ ਹੋ ਜਾਂਦਾ।
ਹਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਵੀਡੀਓ ਦੇਖ ਕੇ ਨਾ ਮੋਟੀਵੇਟ ਹੋਵੋ ਨਾ, ਤੁਹਾਡਾ ਵਿਜ਼ਨ ਕਲੀਅਰ ਹੋਣਾ ਚਾਹੀਦਾ।
ਹਾਂ, ਨਹੀਂ ਨਹੀਂ ਜੀ, ਵੀਡੀਓ ਦੇ ਕਦੇ ਵੀ ਨਹੀਂ, ਕਿਉਂਕਿ ਅੱਜ ਕੱਲ੍ਹ ਤਾਂ ਦੇਖੋ ਜਦੋਂ ਅਸੀਂ ਫਾਰਮ ਕੀਤਾ ਸੀ ਆਪਣੇ ਕੋਲੇ ਸਾਡੇ ਕੋਲ ਆਪਸ਼ਨ ਹੀ ਨਹੀਂ ਸੀਗੀ।
ਹੂੰ।
ਅਸੀਂ ਤਾਂ ਇੱਕ ਸਭ ਸੀ ਆਈ ਦੇ ਫੇਸ ਦੇ ਉੱਪਰ ਜਿਵੇਂ ਉਹਨਾਂ ਨੇ ਸਾਨੂੰ ਸਮਝਾਇਆ ਸੀ, ਅਸੀਂ ਉਸ ਤਰੀਕੇ ਨਾਲ ਫਾਰਮਾਂ ਦਾ ਸ਼ੁਰੂ ਕੀਤਾ ਸੀਗਾ, ਪਰ ਹੋ ਗਿਆ।
ਜੀ।
ਪਰ ਅੱਜ ਸਾਨੂੰ ਜੋ ਦਿੱਕਤ ਆਈਆਂ, ਅਸੀਂ ਹੋਰਾਂ ਨੂੰ ਤਾਂ ਨਹੀਂ ਆਉਣ ਦੇਵਾਂਗੇ ਨਾ ਉਹ।
ਹਾਂਜੀ।
ਤੇ ਬਾਕੀ ਦੇਖੋ ਪੰਜਾਬ ਦੇ ਵਿੱਚ ਕਿੰਨੀ ਅੱਜ ਤਾਂ ਫਾਰਮ ਖੁੱਲ੍ਹ ਚੁੱਕੇ ਆ, ਤੁਸੀਂ ਸਾਰਿਆਂ ਕੋਲੇ ਜਾਓ, ਵਿਊ ਲਿਓ।
ਹੂੰ।
ਜੇ ਤੁਸੀਂ ਕੰਮ ਕਰਨ ਦੇ ਚਾਰ ਪੰਜ ਲੱਖ ਰੁਪਏ ਲਾਉਣ ਦਾ ਸੋਚ ਰਹੇ ਹੋ ਤਾਂ ਵੀਹ ਹਜ਼ਾਰ ਰੁਪਏ ਤੁਸੀਂ ਸਿੱਖਣ ਤੇ ਉਹਨੂੰ ਗਾਲ ਦੋਗੇ ਤਾਂ ਕਿੱਡੀ ਕੁ ਵੱਡੀ ਗੱਲ ਹੈ।
ਹੂੰ। ਹਾਂ, ਹਰ ਜ਼ਿਲ੍ਹੇ 'ਚ ਬੰਦੇ ਬੈਠੇ ਆ ਹੁਣ ਤਾਂ ਜੀ।
ਹਾਂ, ਕਿਉਂਕਿ ਹੁਣ ਦੂਜੀ ਗੱਲ ਹੈ ਕਿ ਲੋਕ ਸਿੱਖਦੇ ਨਹੀਂ ਹੈਗੇ।
ਜੀ। ਹੂੰ।
ਹੁਣ ਜੇ ਆਪਾਂ ਸਿੱਖਣ ਦੀ ਗੱਲ ਕਰੀਏ, ਪੰਜ ਛੇ ਲੱਖ ਰੁਪਏ ਕੰਮ ਤੇ ਲਾਉਂਦੇ ਆ, ਉਹ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਕੰਮ ਆਪਣੇ ਕਰਨ ਵਾਲਾ ਹੈ ਕਿ ਨਹੀਂ, ਉਹ ਸਾਰਾ ਪੈਸਾ ਵੇਸਟ ਹੈ।
ਹਾਂਜੀ। ਜੀ।
ਜੇ ਤੁਹਾਨੂੰ ਵੀਹ ਪੱਚੀ ਹਜ਼ਾਰ ਰੁਪਏ ਲਾ ਕੇ ਪਤਾ ਲੱਗ ਜੇ ਵੀ ਕੰਮ ਕਰਨ ਵਾਲਾ ਹੈ ਕਿ ਨਹੀਂ ਹੈਗਾ, ਉਹ ਪੰਜ ਛੇ ਲੱਖ ਤਾਂ ਬਚੂ ਆਪਣਾ।
ਹੂੰ। ਬਿਲਕੁਲ ਜੀ।
ਤਾਂ ਪਹਿਲਾਂ ਸਿੱਖੋ, ਜਾਣਕਾਰੀ ਲਓ, ਜਾਣੋ, ਸਾਲ ਲੱਗੇ ਤੁਹਾਨੂੰ, ਦੋ ਸਾਲ ਲੱਗੇ ਹਨ, ਕਿਉਂਕਿ ਬੱਕਰੀ ਕਿਹੜਾ ਖਤਮ ਹੋਣ ਵਾਲੀ ਹੈ।
ਹੂੰ।
ਤੁਸੀਂ ਅੱਜ ਤੱਕ ਇੰਨੇ ਸਾਲ ਨਹੀਂ ਕੀਤਾ ਤੇ ਹੁਣ ਜੇ ਇੱਕ ਸਾਲ ਹੋਰ ਲੇਟ ਹੋ ਜਾਓਗੇ, ਉਹ 'ਚ ਕਿੱਡੀ ਗੱਲ ਹੈ, ਨਹੀਂ ਹੋ ਸਕਦਾ।
<laughs> ਹਾਂਜੀ। ਸਹੀ ਹੈ ਜੀ।
ਕੋਈ ਚੱਕਰ ਨਹੀਂ, ਇਹਨੂੰ ਸਿੱਖ ਕੇ ਕਰੋਗੇ ਤਾਂ ਵਧੀਆ ਪ੍ਰੋਫਿਟ ਕੰਮ ਵਾਲਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ ਸੰਦੀਪ, ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਸਮਾਂ ਕੱਢਿਆ, ਜਾਣਕਾਰੀ ਦਿੱਤੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਵੀ।
ਦੋਸਤੋ, ਬਾਈ ਹੋਰਾਂ ਦਾ ਯੂਟਿਊਬ ਚੈਨਲ ਆ S R commercial goat farm. ਬੱਕਰੀਆਂ ਦੇ ਇਲਾਜ ਬਾਰੇ, ਵੈਕਸੀਨੇਸ਼ਨ ਬਾਰੇ ਜਿਹੜੀ ਟੋਟਲ ਜਾਣਕਾਰੀ ਹੁੰਦੀ ਹੈ ਫਾਰਮਿੰਗ ਦੀ, ਉਹ ਬਾਈ ਹੋਰੀ ਦੱਸਦੇ ਰਹਿੰਦੇ ਆ, ਤੇ ਜਰੂਰ ਉਹਨੂੰ ਵੀ ਸਬਸਕ੍ਰਾਈਬ ਕਰਿਓ।
ਹਾਂਜੀ।
ਧੰਨਵਾਦ ਜੀ।